Welcome my new vlog. Hello ਜੀ।
ਗੁੱਡ ਮਾਰਨਿੰਗ ਜੀ, ਗੁੱਡ
ਗੁੱਡ ਮਾਰਨਿੰਗ। Welcome ਤੁਸੀਂ ਕਰ ਦਿਓ ਅੱਜ।
Welcome back my YouTube channel.
Channel guys ਤੁਹਾਡਾ।
ਰਾਤੀ ਹੋ ਗਏ ਸੀ ਲੇਟ ਤੇ ਸਵੇਰੇ ਸਵੇਰੇ ਖਾ ਰਹੇ ਹਾਂ ਮਸਮੀਆਂ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿਉਂ ਖਾ ਰਹੇ ਹਾਂ ਮਸਮੀਆਂ ਸਾਰਿਆਂ ਨੂੰ।
ਗਾਇਜ਼, ਰਾਤੀ ਬੜਾ ਥਕਾਵਟ ਹੋ ਗਈ ਸੀ ਰਿਸੈਪਸ਼ਨ ਪਾਰਟੀ ਤੇ ਜਾ ਕੇ।
ਮਸੰਮੀ ਖਾਓ। ਮਸੰਮੀ ਨਹੀਂ ਹੈ, ਇਹ ਹੈ ਕੀਨੂ, ਕੀਨੂ।
ਹਾਂ, ਕਿੰਨੂ ਹੈ। ਤੇ ਗਾਇਜ਼, ਆਓ ਖਾਓ। ਤੇ ਬੱਚੇ ਹਜੇ ਸੋ ਰਹੇ ਨੇ। ਟਾਈਮ ਹੋ ਚੁੱਕਾ ਹੈ, ਪਤਾ ਕਿੰਨਾ? 12:45 ਹੋ ਗਿਆ, 1:45। ਆ ਦੇਖੋ, 1:45, 1:45 ਦਾ ਟਾਈਮ ਹੋ ਗਿਆ ਵਾ ਤੇ ਹਲੇ ਤੱਕ ਮੇਰਾ ਕੰਮ ਨਹੀਂ ਨਿਬੜਿਆ ਗਾਇਜ਼। ਇੰਨਾ ਖਲਾਰਾ ਚੱਕਿਆ ਨਾ, ਜਦੋਂ ਕਿਤੇ ਜਾਣਾ ਹੁੰਦਾ ਨਾ ਤੇ ਬਸ ਖਲਾਰਾ ਇੰਨਾ ਪੈਂਦਾ, ਕੋਈ ਕੱਪੜਾ ਕਿੱਥੇ, ਕੋਈ ਕਿੱਥੇ, ਸਾਰੇ ਸਮੇਟੇ ਨੇ। ਜੁੱਤੀਆਂ ਇੱਕ ਪਾਸੇ ਡੱਬੇ 'ਚ ਪਾ ਕੇ ਰੱਖੀਆਂ ਨੇ ਨਵੀਆਂ ਜਿਹੜੀਆਂ ਪਾ ਕੇ ਗਏ ਸੀ, ਠੀਕ ਹੈ। ਤੇ ਬੜਾ ਹੀ ਖਲਾਰਾ ਸਾਰਾ ਸਮੇਟਦੇ ਆ। ਤੇ ਸੋਨੀਆ ਵੀ ਨਹੀਂ ਆਈ, ਸੋਨੀਆ ਵੀ ਧੋਖਾ ਕਰ ਗਈ, ਕਹਿੰਦੀ ਮੈਂ ਨਹੀਂ ਆਣਾ ਹੈ। ਤੇ ਸੋ ਗਾਇਜ਼, ਮੈਂ ਹੁਣੇ ਹੁਣੇ ਕਿਚਨ ਸਾਫ਼ ਕਰਕੇ ਬਾਹਰ ਹੀ ਆਈ ਆ ਤੇ ਹੱਥ ਠਰ ਗਏ ਮੇਰੇ ਪੂਰੇ ਤੇ ਠੰਡ ਲੱਗਦੀ ਪਈ ਬੜੀ। ਹਜੇ ਮੈਂ ਸ਼ਾਵਰ ਲੈਣ ਜਾਣਾ ਵਾ, ਸੋ ਗਰਮ ਗਰਮ ਪਾਣੀ ਨਾਲ ਨਹਾ ਕੇ ਫਿਰ ਰਿਲੈਕਸ ਹੋਣਾ, ਕਿਉਂਕਿ ਵਾਲਾਂ ਤੇ ਸਪਰੇਅ ਹਲੇ ਤੱਕ ਲੱਗੀ ਹੋਈ ਹੈ। ਫੋਨ ਵਾਲਾਂ ਤੇ ਸਪਰੇਅ ਲੱਗੀ ਪਈ ਜੋ ਰਾਤੀ ਲਵਾਈ ਸੀ, ਹੇਅਰ ਸਟਾਈਲ ਕਰਵਾਇਆ ਸੀ, ਤੇ ਉਹ ਹੁਣ ਇੱਕ ਵਾਰੀ ਹੈੱਡ ਵਾਸ਼ ਕਰਾਂਗੀ ਤਾਂ ਜਾ ਕੇ ਸਾਹ ਆਣਾ। ਤੇ ਨਿੱਘੇ ਕੱਪੜੇ ਪਾਈਏ, ਸੌਕਸ ਪਾਈਏ, ਕਿਉਂਕਿ ਠੰਡ ਹੋ ਗਈ, ਦਸੰਬਰ ਦਾ ਮਹੀਨਾ ਸਟਾਰਟ ਹੋ ਗਿਆ ਵਾ ਤੇ ਹਨਾ ਠੰਡ ਠੰਡ ਲੱਗ ਰਹੀ ਹੈ। ਤੇ ਤੁਸੀਂ ਠੰਡ ਵਿੱਚ ਖਾ ਰਹੇ ਹੋ ਸੰਤਰਾ, ਕਿੰਨੂ, ਕਿੰਨੂ, ਕਿੰਨੂ ਖਾ ਰਹੇ ਹੋ ਜੀ।
ਮਜ਼ਾ ਆ ਗਿਆ ਕਿੰਨੂ ਖਾ ਕੇ, ਦੋ ਕਿੰਨੂ ਖਾ ਕੇ ਸਵਾਦ ਆ ਗਿਆ।
ਸਹੀ ਗੱਲ ਆ।
ਆਹੀ ਮੈਂ ਮੌਸਮ ਆ ਕਿੰਨੂ ਖਾਣ ਦਾ ਵੀ।
ਹਾਂ, ਤੇ ਬੱਚੇ ਸਾਡੇ ਲੱਗੇ ਪਏ ਨੇ ਗੱਡੀ ਦੇ ਵਿੱਚ। ਦੇਖੋ, ਇਹ ਬੱਚੇ ਨਾ ਹਟਦੇ ਨਹੀਂ ਹੈਗੇ, ਗੱਡੀ ਦੇ ਵਿੱਚ ਉਥਲ ਪੁਥਲ ਮਚਾਈ ਪਈ ਇਹਨਾਂ ਨੇ। ਆਹ ਦੇਖੋ, ਆਹ ਦੋਨੋਂ ਟਿੱਡੇ ਟਿੱਡੇ ਲੱਗੇ ਹੋਏ ਨੇ। ਦੇਖੋ, ਓਏ ਬਾਹਰ ਆ ਜਾਓ, ਐ ਹੱਥ ਹੁੱਥ ਦੇ ਲੋਗੇ। ਆਹ ਦੇਖੋ ਜੋੜਾ, ਇਹ ਸਾਡਾ ਜੋੜਾ ਸਕੂਲ ਨਹੀਂ ਗਿਆ ਅੱਜ, ਇਹ ਛੁੱਟੀ ਕਰਕੇ ਬਹਿ ਗਿਆ। ਕਹਿੰਦੇ ਅਸੀਂ ਨਹੀਂ ਜਾਣਾ, ਨੀਂਦ ਪੂਰੀ ਕਰਕੇ 11 ਵਜੇ ਉੱਠੇ ਨੇ ਇਹ ਜੋੜਾ। ਆਹ ਦੇਖੋ, ਇਹ ਜੋੜਾ ਬੜਾ ਤੰਗ ਕਰਦਾ ਇਹ। ਦੇਖੋ, ਆਹ ਸ਼ਰਾਰਤਾਂ ਕਰੀ ਜਾਂਦੇ ਗੱਡੀ ਦੇ ਵਿੱਚ ਬੈਠ ਕੇ। ਸ਼ਰਾਰਤਾਂ ਐ ਲੱਗੇ ਪਏ ਨੇ ਬੱਚੇ, ਹੈਂ। ਤੇ ਚਲੋ ਗਾਇਜ਼, ਮਿਲਦੇ ਆ ਤੁਹਾਨੂੰ। ਹੁਣ ਮੈਂ ਜਰਾ ਸ਼ਾਵਰ ਸ਼ੂਵਰ ਲੈ ਆਵਾਂ, ਫਿਰ ਦੁਪਹਿਰ ਦਾ ਲੰਚ ਵਗੈਰਾ ਵੀ ਬਣਾਉਣਾ ਹੈ। ਅੱਜ ਕੀ ਬਣਾਈਏ ਲੰਚ ਵਿੱਚ? ਪਨੀਰ ਦੀ ਭੁਰਜੀ ਬਣਾ ਲਾਂ?
ਬਣਾਓ।
ਹਨਾ, ਪਨੀਰ ਦੀ ਭੁਰਜੀ ਬਣਾ ਲੈਣੀ ਆ। ਚਲੋ ਠੀਕ ਹੈ। ਤੇ ਚਲੋ ਗਾਇਜ਼, ਮਿਲਦੇ ਆ 10 ਕੁ ਮਿੰਟ ਬਾਅਦ। ਲਓ ਜੀ ਗਾਇਜ਼, ਇੱਥੇ ਮੈਂ ਸ਼ਾਵਰ ਲੈ ਕੇ ਆ ਚੁੱਕੀ ਆ ਤੇ ਇੱਥੇ ਪਏ ਨੇ ਆਲੂ ਜਿਹੜੇ ਕਿ ਕੱਲ ਮੈਂ ਉਬਾਲੇ ਸੀ, ਤੇ ਰੋਬਿਨ ਕਹਿੰਦਾ ਮੈਨੂੰ ਉਹੀ ਆਲੂ ਵਾਲੇ ਪਰਾਂਠੇ ਬਣਾ ਦਿਓ, ਮੇਰੇ ਕੋਲ ਵੇਟ ਨਹੀਂ ਹੋ ਰਿਹਾ। ਸੋ ਉਹੀ ਆਲੂ ਵਾਲੇ ਪਰਾਂਠੇ ਮੈਂ ਰੋਬਿਨ ਨੂੰ ਬਣਾ ਕੇ ਦਵਾਂਗੀ। ਤੇ ਆਹ ਦੇਖੋ ਨੰਨਿਆਂ ਦੀਆਂ ਬੋਲਾਂ ਛੋਟੀਆਂ, ਠੀਕ ਹੈ।
ਤੇ ਠੰਡ ਬਹੁਤ ਲੱਗ ਰਹੀ ਹੈ, ਬੇਟਾਈਮੇ ਨਹਾ ਬੈਠੀ ਹਾਂ। ਟਾਈਮ ਹੋਇਆ ਹੈ 2:30 ਵਜੇ ਦਾ ਦੁਪਹਿਰ ਦੇ, ਤੇ ਧੁੱਪ ਵੀ ਬਾਹਰ ਹੈ ਨੀ ਗੀ, ਨਹੀਂ ਤਾਂ ਮੈਂ ਧੁੱਪ ਸੇਕ ਲੈਣੀ ਸੀ। ਠੰਡ ਲੱਗ ਰਹੀ ਬੜੀ ਗਾਇਜ਼। ਇੱਥੇ ਗਾਇਜ਼ ਥੋੜਾ ਢੋਕਲਾ ਪਿਆ ਹੋਇਆ ਜੋ ਕਿ ਕੱਲ ਮੈਂ ਮੰਗਵਾਇਆ ਸੀ ਤੇ ਉਹ ਮੇਰਾ ਦਿਲ ਕਰ ਪਿਆ। ਨਾਲ ਦੀ ਨਾਲ ਮੈਂ ਰੋਟੀ ਬਣਾਵਾਂਗੀ ਤੇ ਨਾਲ ਦੀ ਨਾਲ ਮੈਂ ਖਾਵਾਂਗੀ ਸੌਫਟ ਸੌਫਟ ਢੋਕਲਾ, ਜੋ ਕਿ ਮੇਰਾ ਬੜਾ ਹੀ ਫੇਵਰੇਟ ਹੈ ਗਾਇਜ਼। ਕੁਛ ਚੀਜ਼ ਹੋਵੇ ਨਾ ਹੋਵੇ, ਢੋਕਲਾ ਜ਼ਰੂਰ ਹੋਵੇ। ਮੈਨੂੰ ਬਹੁਤ ਸਵਾਦ ਲੱਗਦਾ ਗਾਇਜ਼। ਲਓ ਜੀ ਗਾਇਜ਼, ਇੱਧਰ ਪਰਾਂਠਾ ਬਣ ਰਿਹਾ ਹੈ, ਯਮੀ ਯਮੀ ਆਲੂ ਵਾਲਾ ਪਰਾਂਠਾ ਬਣ ਰਿਹਾ ਹੈ ਗਾਇਜ਼। ਤੇ ਰੋਬਿਨ ਖਾਂਦਾ ਹੈ ਸੌਸ ਦੇ ਨਾਲ, ਜਿਵੇਂ ਕਿ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਹੋਇਆ ਕਿ ਰੋਬਿਨ ਸੌਸ ਦੇ ਨਾਲ ਖਾਂਦਾ ਪਰਾਂਠਾ, ਤੇ ਮੈਂ ਵੀ ਸੌਸ ਨਾਲ ਹੀ ਖਾਂਦੀ ਹਾਂ, ਕਿਉਂਕਿ ਸੌਸ ਨਾਲ ਬੜੇ ਯਮੀ ਲੱਗਦੇ ਆ ਪਰਾਂਠੇ, ਆਲੂ ਵਾਲੇ ਪਰਾਂਠੇ ਨਾ। ਸੌਸ ਦੀ ਆਦਤ ਗਾਇਜ਼ ਮੈਨੂੰ ਪਾਈ ਸੀ ਸਨੇਹਾ ਨੇ, ਸਨੇਹਾ ਨੇ ਪਾਈ ਸੀ ਆਦਤ, ਤੇ ਸੋ ਫਿਰ ਮੈਂ ਸੌਸ ਦੇ ਨਾਲ ਹੀ ਖਾਣ ਲੱਗ ਗਈ ਪਰਾਂਠੇ। ਬੜੇ ਯਮੀ ਲੱਗਦੇ ਨੇ, ਐਦਾਂ ਫੀਲ ਹੁੰਦਾ ਵਾ ਜਿਵੇਂ ਕਿ ਆਪਾਂ ਆਲੂ ਵਾਲੀ ਟਿੱਕੀ ਖਾ ਰਹੇ ਹਾਂ, ਐਦਾਂ ਫੀਲ ਹੁੰਦਾ ਗਾਇਜ਼। ਸੌਸ ਦੇ ਨਾਲ ਖਾਣ ਨਾਲ ਨਾ ਹਮੇਸ਼ਾ ਐਂ ਲੱਗਦਾ ਜਿਵੇਂ ਆਲੂ ਵਾਲੀ ਟਿੱਕੀ ਖਾ ਰਹੇ ਹਾਂ, ਬੜੀ ਸਵਾਦ ਲੱਗਦੀ। ਵਿਦ ਮੱਖਣ। ਤੇ ਇਹ ਜਾਏਗੀ ਰੋਟੀ ਰੋਬਿਨ ਦੇ ਕੋਲ। ਸੋ ਕੈਮਰਾ ਧੁੰਦਲਾ ਹੋ ਗਿਆ, ਸਾਫ਼ ਕਰਾਂ। ਸੋ ਗਾਇਜ਼, ਰੋਟੀ ਦੇ ਨਾਲ ਨਾਲ ਆਪਾਂ ਢੋਕਲਾ ਵੀ ਇੰਜੋਏ ਕਰ ਰਹੇ ਹਾਂ, ਨਾਲ ਦੀ ਨਾਲ ਢੋਕਲਾ। ਰੋਟੀ ਦੇ ਨਾਲ ਨਾਲ ਗਾਇਜ਼ ਆਪਾਂ ਇੱਕ ਇੱਕ ਬਾਈਟ ਢੋਕਲੇ ਦੀ ਵੀ ਨਾਲ ਨਾਲ ਚਕਾ ਚੱਕ। ਰੋਟੀ ਬਣਾ ਰਹੀ ਹਾਂ, ਸੋ ਇੰਤਜ਼ਾਰ ਨਹੀਂ ਹੋ ਰਿਹਾ ਕਿ ਬੈਠ ਕੇ ਖਾ ਲਾਂ, ਤੇ ਮੈਂ ਫਟਾਫਟ ਨਾਲ ਹੀ ਖਾ ਰਹੀ ਹਾਂ। ਤੇ ਸੁਕਾਣਾ ਦੇਖੋ ਗਾਇਜ਼, ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰੀ ਦੀ ਹੈ ਜੋ ਆਪਾਂ ਸਾਰਾ ਦਿਨ ਕਰਦੇ ਹਾਂ। ਤੇ ਤੁਸੀਂ ਲਾਈਕ ਕਰਿਆ ਕਰੋ ਵੀਡੀਓ ਨੂੰ, ਜਿਹੜੇ ਨਵੇਂ ਨੇ ਚੈਨਲ ਤੇ ਸਬਸਕ੍ਰਾਈਬ ਵੀ ਕਰ ਲਓ ਚੈਨਲ। ਤੇ ਦੱਸੋ ਤੁਸੀਂ ਕੱਲ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ ਰਿਸੈਪਸ਼ਨ ਪਾਰਟੀ ਵਾਲਾ? ਉੱਥੇ ਜ਼ਿਆਦਾਤਰ ਗਾਇਜ਼ ਮਿਊਜ਼ਿਕ ਬਹੁਤ ਸੀ, ਸੋ ਮੈਂ ਇਸ ਕਰਕੇ ਮਿਊਟ ਹੀ ਰੱਖਿਆ ਮਿਊਜ਼ਿਕ। ਆ ਦੇਖੋ, ਨਾਰੀਅਲ ਪਾਣੀ ਪੀਣਾ ਇਹਨਾਂ ਨੇ ਰੀਸਾਂ ਤੋਂ। ਇਹ ਪੀਂਦੀ ਹੈ ਨਹੀਂ, ਰੀਸ ਤੋਂ ਲੈਣਾ ਇਹਨੇ ਨਾਰੀਅਲ ਪਾਣੀ। ਦੇਖੋ।
निकाल के दूं?
हाँ, निकाल के दे दो। पानी हो इसमें।
पानी है जी, देखो तो सही। पानी भी तो भरा हुआ है।
लो बेटा।
कितने का है?
50 का है।
एक और दे दो।
पैसे हैं।
ਅੱਜ 50 ਦਾ ਵਾ?
हाँ।
एक और दे दो।
ठीक है।
तू कभी पीती है जो पीना है नारियल पानी तूने?
मुझे वाला पीना है।
हाँ।
ये वाला।
यम्मी है? दे दो।
खोल दो इसको ना।
अंकल, मलाई भी है इसमें।
नहीं बेटा, मलाई वाला नहीं।
दे अंकल, मलाई भी है इसमें।
मलाई भी है।
एक मिनट, एक मिनट।
करो।
चल आ नन्नू, अंदर आ। फुल भरा हुआ, फुल। ये ले, पी के देख, पी के देख, पी के देख। हाँ, पी ले, पी ले। अब पीना भी पड़ेगा। ਹਾਂ, ਇਹ ਨਹੀਂ ਵੀ ਲੈ ਲਿਆ ਤੇ ਪੀਣਾ ਨਹੀਂ। ਰੀਸ ਤੋਂ ਲੈਣਾ ਹੀ ਲੈਣਾ ਇਹਨੇ। ਲਓ ਜੀ ਗਾਇਜ਼, ਹੁਣ ਹੋ ਗਈ ਏ ਰਾਤ ਦੀ ਤਿਆਰੀ ਤੇ ਆਪਾਂ ਰਾਤ ਦੀ ਸਬਜ਼ੀ ਦਾ ਮਸਾਲਾ ਬਣਾ ਰਹੇ ਆਂ। ਤੇ ਸੋ ਇਹਨਾਂ ਨੇ ਅੱਜ ਮੈਨੂੰ ਕਿਹਾ ਸੀ ਕਿ ਆਲੂ ਬੜੀਆਂ ਦੀ ਸਬਜ਼ੀ ਬਣਾਣੀ ਹੈ, ਸੋ ਉਹਦੇ ਲਈ ਮੈਂ ਪਿਆਜ਼ ਸਾਰੇ ਭੁੰਨ ਰਹੀ ਹਾਂ। ਅੱਖਾਂ ਵਿੱਚ ਵੀ ਪੈ ਗਏ ਨੇ ਮੇਰੇ। ਪਿਆਜ਼ ਭੁੰਨੀ ਰਹੇ ਨੇ। ਐਨਰਜੀ ਥੋੜ੍ਹੀ ਲੋ ਹੋ ਗਈ ਗਾਇਜ਼, ਕਿਉਂਕਿ ਸਿਰ ਧੋਣ ਨਾਲ ਨਾ ਠੰਡ ਲੱਗ ਗਈ। ਇੱਧਰ ਟਮਾਟਰ, ਹਰੀਆਂ ਮਿਰਚਾਂ। ਐਨਰਜੀ ਲੈਵਲ ਥੋੜ੍ਹਾ ਨਾ ਲੋ ਹੋ ਗਿਆ ਗਾਇਜ਼, ਕਿਉਂਕਿ ਸਿਰ ਧੋਣ ਨਾਲ ਨਾ ਸਿਰ ਠੰਡਾ ਹੋਇਆ ਪਿਆ ਬੜਾ। ਇੱਧਰ ਗਾਇਜ਼ ਟਮਾਟਰ ਵੀ ਹੋ ਗਏ ਨੇ ਪੂਰੀ ਤਰ੍ਹਾਂ ਗ੍ਰੈਂਡ। ਆਪਾਂ ਇਹਦੇ 'ਚ ਹੀ ਕਰਦੇ ਆਂ ਪਿਆਜ਼ ਟਮਾਟਰ ਗ੍ਰੈਂਡ। ਤੇ ਗਾਇਜ਼, ਸੋ ਹੁਣ ਮੈਂ ਫਟਾਫਟ ਪਹਿਲੇ ਜੋਤ ਜਗਾ ਲਾਂ, ਕਿਉਂਕਿ ਜੋਤ ਜਗਾਉਣ ਦਾ ਟਾਈਮ ਹੋ ਗਿਆ ਹੈ ਗਾਇਜ਼। ਗਾਇਜ਼, ਜੋਤ ਜਗਾਉਣ ਦੇ ਲਈ ਮੈਂ ਘਿਓ ਕੀਤਾ ਹੈ ਗਰਮ, ਕਿਉਂਕਿ ਠੰਡ ਇੰਨੀ ਜ਼ਿਆਦਾ ਹੋ ਚੁੱਕੀ ਹੈ ਕਿ ਘਿਓ ਵੀ ਗਰਮ ਕਰਕੇ ਹੁਣ ਜੋਤ ਜਗਾਈ ਦੀ ਹੈ। ਠੰਡ ਵੱਧ ਗਈ ਹੈ ਅੱਜ, ਕੁਝ ਜ਼ਿਆਦਾ ਹੀ ਠੰਡ ਹੋਈ ਪਈ ਹੈ ਨਾ ਜੰਨਤ?
ਹਾਂਜੀ।
ਅੱਜ ਠੰਡ ਹੋਈ ਪਈ ਨਾ ਜ਼ਿਆਦਾ?
ਹਾਂਜੀ, ਬਹੁਤ।
ਆਹ ਦੇ ਖੇਡਦੀਆਂ ਪਈਆਂ ਦੋਨੋਂ ਭੈਣਾਂ।
ਹਾਂ, ਸੋ ਗਾਇਜ਼, ਹੁਣ ਮੈਂ ਜੋਤ ਵਗੈਰਾ ਜਗਾ ਲਾਂ ਤੇ ਆਪਾਂ ਹੁਣ ਇਸੇ ਨਾਲ ਹੀ ਇਸ ਵਲੌਗ the and ਕਰਦੇ ਹਾਂ ਤੇ ਹੋਪ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਤੇ ਇਸੇ ਨਾਲ ਹੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਹੁਣ ਨਵੀਂ ਇੱਕ ਵਧੀਆ ਪਿਆਰੀ ਜਿਹੀ ਵੀਡੀਓ ਲੈ ਕੇ। Bye guys, bye, take care, good bye. Bye ਕਰ ਦੋ ਬੱਚਿਓ, ਬਾਏ ਕਰ ਦੋ।
Bye bye guys, take care.
ਕਹੋ ਬੜੀ ਮੰਮਾ ਦੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ।
Bye bye. Like, share.
Support ਕਰੋ, ਸਪੋਰਟ ਕਰੋ।
Support. Mama. Bye.
Bye guys, bye.
Bye.